ਕਿ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਬਟ ਜਦੋਂ ਇੱਥੇ ਆ ਕੇ ਆਪਾਂ ਵੇਖਦੇ ਹਾਂ ਨਾ, ਜਿਹੜੇ ਬੱਚੇ ਐਜੂਕੇਸ਼ਨ ਲੈ ਰਹੇ ਨੇ, ਉਹਨਾਂ ਦੇ ਵਿੱਚ ਆਪਣੇ ਜਿਹੜੇ ਸਿੱਖ ਬੱਚਿਆਂ ਦੀ ਗਿਣਤੀ ਬਹੁਤ ਘੱਟ ਹੈ, ਬਹੁਤ ਘੱਟ। ਤੇ ਉਹ ਅਸੀਂ ਵੀ ਲੱਭਦੇ ਹਾਂ ਵੀ ਉਹ ਜਿਹੜੇ ਜੀਵਤ ਕਈ ਹਜ਼ਾਰ ਸੀ, ਉਹਨਾਂ ਵਿੱਚੋਂ ਕੁਝ ਇੱਥੇ ਆਉਣ। ਤੇ ਅੱਜ ਜਦੋਂ ਅਸੀਂ ਇਹ ਕਹਿ ਰਹੇ ਹਾਂ ਵੀ ਸਾਡੀ ਕੌਮ ਨਸ਼ਿਆਂ ਦੇ ਵਿੱਚ ਜਾਂ ਹੋਰ ਵਿਕਾਰਾਂ ਦੇ ਵਿੱਚ ਬੱਚੇ ਜਿਹੜੇ ਆ ਗਲਤ ਸੰਗਤੀ ਦੇ ਵਿੱਚ ਪੈ ਕੇ ਆਪਣਾ ਭਵਿੱਖ ਖਰਾਬ ਕਰ ਰਹੇ ਨੇ, ਸੋ ਸਮੇਂ ਨਾਲ ਇਹ ਜਿਹੜਾ ਆਪ ਜੀ ਨੂੰ ਉਪਰਾਲਾ ਦੱਸਿਆ, ਕੋਸ਼ਿਸ਼ ਹੈ ਸਾਡੀ ਬਈ ਸਾਡੇ ਬੱਚੇ ਕਿਸੇ ਰਾਹ ਪੈ ਜਾਣ, ਕਿਸੇ ਮੁਕਾਮ ਤੇ ਪਹੁੰਚ ਜਾਣ। ਸੋ ਆਪ ਜੀ ਦਾ, ਆਪ ਜੀ ਦੇ ਪਰਿਵਾਰਾਂ ਦਾ ਸਾਨੂੰ ਬੜਾ ਸਹਿਯੋਗ। ਜਿਹੜਾ ਗੁਰੂ ਸਾਹਿਬ ਨੇ ਸਾਨੂੰ ਜਿਹੜਾ ਸਿੱਖੀ ਦਾ ਮਾਰਗ ਸਮਝਾਇਆ ਸੀ ਨਾ ਵੀ ਕਿੱਦਾਂ ਨਾਮ ਵੀ ਕਿੱਦਾਂ ਜਪਣਾ, ਸੇਵਾ ਵੀ ਕਿੱਦਾਂ, ਵਿੱਚ ਦੁਨੀਆ ਸੇਵ ਕਮਾਈਏ ਵਾਲਾ ਜਿਹੜਾ ਕਨਸੈਪਟ ਹੈ, ਉਹ ਇੱਥੇ ਆ ਕੇ ਸਮਝ ਆਉਂਦਾ ਸਾਨੂੰ ਕਿ ਗੁਰੂ ਘਰ ਦੀ ਗੋਲਕਾਂ ਦੀ ਮਾਇਆ ਜਾਂ ਸੰਗਤ ਦੀ ਮਾਇਆ ਦਾ ਸਦਉਪਯੋਗ ਜਿਹੜਾ ਉਹ ਕਿਵੇਂ ਹੋਏਗਾ।
बैठो बेटा, बैठो बैठो बैठो। ये ਸਾਡੀ कंप्यूटर लैब है जी। क्या करते हो यहाँ पे?
और सर टीचिंग।
अच्छा, यहाँ किस किस चीज़ के कोर्स करा रहे हो आप?
सर यहाँ पे बेसिक की क्लास चल रही है अभी, बेसिक कंप्यूटर की।
हम्म, ठीक है, ओके। बेसिक के वर्ड एक्सेल से स्टार्ट करके फिर आगे जाते हो।
हाँ सर, वर्ड एक्सेल।
चलो।
अभी सर वर्ड की क्लास चल रही है यहाँ पे।
हम्म
इधर वाले न्यू बच्चे हैं, इनका वर्ड चल रहा है और ये वाले न्यू बच्चे हैं अभी।
हम्म चलो ठीक है बेटा, करो। Thank you. आओ,
ਇੱਥੇ ਇਸ ਸੈਕਸ਼ਨ ਦੇ ਵਿੱਚ ਮਤਲਬ ਬੇਸਿਕ ਕੰਪਿਊਟਰ ਆਪਣਾ।
ਬੇਸਿਕ ਕੰਪਿਊਟਰ ਤੋਂ ਸਟਾਰਟ ਕਰਦੇ ਆ ਵੀਰ ਜੀ, ਵਰਡ ਐਕਸਲ ਤੋਂ ਕਰਾ ਕੇ, ਇੰਟਰਨੈਟ ਚਲਾਉਣਾ ਸਿਖਾ ਕੇ, ਫਿਰ ਇਹਦੇ ਬਾਅਦ ਅਗਲੀਆਂ ਕਲਾਸਾਂ ਬਦਲਦੀਆਂ ਜਾਂਦੀਆਂ ਹੈਗੀਆਂ ਅਕੋਰਡਿੰਗ ਟੂ ਬੱਚੇ ਕਿ ਕੀ ਕਰਨਾ ਚਾਹੁੰਦੇ ਹੈਗੇ ਉਹ।
ਹੂੰ ਹੂੰ ਹੂੰ
ਤੇ ਉਹ ਤੁਹਾਨੂੰ ਹੁਣੇ ਸਾਰਾ ਦਿਖਾਵਾਂਗੇ ਅਸੀਂ ਕਿ ਕੀ ਕੀ ਕੋਰਸ ਹੈਗੇ ਇੱਥੇ। ਤੇ ਬੇਟਾ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਜੀ।
ਗੁੱਡ ਮਾਰਨਿੰਗ ਜੀ ਸਾਰੇ ਬੱਚਿਆਂ ਨੂੰ।
ਇਹ ਆਪਕੀ ਇੰਗਲਿਸ਼ ਸਪੀਕਿੰਗ, ਇੰਗਲਿਸ਼ ਕੀ ਕਲਾਸ ਹੈ ਜੀ। ਠੀਕ ਹੈ ਜੀ, ਇੱਥੇ ਇੰਗਲਿਸ਼ ਸਿਖਾਉਂਦੇ ਆ ਸਾਰਿਆਂ ਨੂੰ, ਪਰਸਨੈਲਿਟੀ ਡਿਵੈਲਪਮੈਂਟ, ਇੰਗਲਿਸ਼ ਦੀ ਸਾਰੀ ਕਲਾਸਿਸ ਹੋਏਗੀਆਂ ਜੀ। ਜਿਵੇਂ ਉੱਥੇ ਕੰਪਿਊਟਰ ਸੀ, ਉੱਥੇ ਇੱਥੇ ਸਾਡੇ ਟੀਚਰ ਹੈਗੇ ਆ। ਤੇ ਹਾਂਜੀ, ਮਿਕਸ ਹੈ ਜੀ, ਕੋਈ ਕਲਾਸ ਤੇ ਲੈਣਾ ਦੇਣਾ ਨਹੀਂ ਹੈ।
ਮਿਕਸ ਕਰਨਾ, ਮਿਕਸ ਇੰਗਲਿਸ਼ ਸਪੀਕਿੰਗ ਵਾਸਤੇ ਹੈਗਾ।
ਇੰਗਲਿਸ਼ ਇੰਗਲਿਸ਼ ਸਿੱਖਣੀ ਹੈ, ਜਿਹਨੇ ਇੰਗਲਿਸ਼ ਸਿੱਖਣਾ ਚਾਹੁੰਦੇ ਹੋ ਆ ਜਾਓ ਜੀ। ਠੀਕ ਹੈ, thank you ਬੇਟਾ, thank you. ਸਭ ਕੁਝ ਫ੍ਰੀ ਕਲਾਸਿਸ ਹੈਗੀਆਂ।
ਇੱਕ ਸੈਕਿੰਡ, ਮੈਂ ਇੱਕ ਇੱਕ ਕਮੈਂਟ ਕਰਨਾ ਹੈ ਇੱਕ ਛੋਟਾ ਜਿਹਾ।
ਪਲੀਜ਼।
ਤਸਵੀਰ ਤੇ ਕਰਮਜੀਤ ਸਿੰਘ ਮਾਰਿਓ। ਇਹ ਤਸਵੀਰ ਲੱਗੀ ਹੈ Sahibzada Zorawar Singh computer and education centre. Guru Gobind Singh Sahib ji ਦੇ ਪਰਿਵਾਰ ਦੀਆਂ ਫੋਟੋਆਂ ਨੇ, ਤਸਵੀਰਾਂ ਜੋ ਆਪਾਂ ਕਹੀਏ ਭਾਵੇਂ ਕਾਲਪਨਿਕ ਹੀ ਸਹੀ। ਐਕਚੁਅਲੀ ਕੀ ਹੈਗਾ ਕਿ ਇੱਥੇ ਆ ਕੇ ਜਿਹੜੀ ਆਪਾਂ ਗੱਲ ਸਮਝਦੇ ਹਾਂ, ਜਿਵੇਂ ਥੱਲੇ ਹੁਣੇ ਆਪ ਜੀ ਨੂੰ ਗੱਲ ਸਮਝਾਈ ਸੀ ਕਿ ਜਿਵੇਂ ਗੁਰੂ ਸਾਹਿਬ ਨੇ ਕਿਹਾ ਸੀ, ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਬਟ ਜਦੋਂ ਇੱਥੇ ਆ ਕੇ ਆਪਾਂ ਵੇਖਦੇ ਹਾਂ ਨਾ, ਜਿਹੜੇ ਬੱਚੇ ਐਜੂਕੇਸ਼ਨ ਲੈ ਰਹੇ ਨੇ, ਉਹਨਾਂ ਦੇ ਵਿੱਚ ਆਪਣੇ ਜਿਹੜੇ ਸਿੱਖ ਬੱਚਿਆਂ ਦੀ ਗਿਣਤੀ ਬਹੁਤ ਘੱਟ ਹੈ, ਬਹੁਤ ਘੱਟ। ਤੇ ਉਹ ਅਸੀਂ ਵੀ ਲੱਭਦੇ ਹਾਂ ਵੀ ਉਹ ਜਿਹੜੇ ਜੀਵਤ ਕਈ ਹਜ਼ਾਰ ਸੀ, ਉਹਨਾਂ ਵਿੱਚੋਂ ਕੁਝ ਇੱਥੇ ਆਉਣ। ਤੇ ਅੱਜ ਜਦੋਂ ਅਸੀਂ ਇਹ ਕਹਿ ਰਹੇ ਹਾਂ ਵੀ ਸਾਡੀ ਕੌਮ ਨਸ਼ਿਆਂ ਦੇ ਵਿੱਚ ਜਾਂ ਹੋਰ ਵਿਕਾਰਾਂ ਦੇ ਵਿੱਚ ਬੱਚੇ ਜਿਹੜੇ ਆ ਗਲਤ ਸੰਗਤੀ ਦੇ ਵਿੱਚ ਪੈ ਕੇ ਆਪਣਾ ਭਵਿੱਖ ਖਰਾਬ ਕਰ ਰਹੇ ਨੇ, ਸੋ ਸਮੇਂ ਨਾਲ ਇਹ ਜਿਹੜਾ ਆਪ ਜੀ ਨੂੰ ਉਪਰਾਲਾ ਦੱਸਿਆ, ਕੋਸ਼ਿਸ਼ ਹੈ ਸਾਡੀ ਬਈ ਸਾਡੇ ਬੱਚੇ ਕਿਸੇ ਰਾਹ ਪੈ ਜਾਣ, ਕਿਸੇ ਮੁਕਾਮ ਤੇ ਪਹੁੰਚ ਜਾਣ। ਸੋ ਆਪ ਜੀ ਦਾ, ਆਪ ਜੀ ਦੇ ਪਰਿਵਾਰਾਂ ਦਾ ਸਾਨੂੰ ਬੜਾ ਸਹਿਯੋਗ ਚਾਹੀਦਾ, ਸਮੇਂ ਸਮੇਂ ਨਾਲ ਸਹਿਯੋਗ ਚਾਹੀਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
आओ ठीक।
ਹਾਂਜੀ
आ, ये हमारी digital marketing क्लास है।
okay
approx हमारे पास अभी रिसेंटली में हमारे पास बहुत सारी क्लासेस आ गई है, हमारे नए कंप्यूटर्स और आए हैं और यहाँ पे सारे digital marketing के सारे टॉपिक्स क्लियर होते हैं।
सर, digital marketing का आपने यहाँ पर कितनी ड्यूरेशन का है?
अप्रॉक्स हम five to four to five month के में कंप्लीट करा देते हैं digital marketing.
और रेगुलर या अल्टरनेटिव?
रेगुलर क्लासेस होती है Monday to Saturday, one hour classes पर स्टूडेंट्स को मिलता है यहाँ पे
कोई
वन आवर।
One hour.
अच्छा, ओके।
कोई दिक्कत नहीं।
तो अभी digital marketing में अभी करंट कितने स्टूडेंट्स हैं जो है
हमारे पास अराउंड फोर्टी चालीस प्लस के स्टूडेंट, अलग अलग बैचेस है।
वो सिंगल बैच में है या अलग अलग बैचेस में है? अलग अलग बैचेस।
एक एक बैचेस में हम ज़्यादा ज़्यादा रखते हैं दस बच्चे, एक्चुअली दस बच्चे ज़्यादा रखते हैं क्योंकि ज़्यादा
कितने? दस बच्चे हैं।
और कितने टाइम की एक क्लास होती है?
रश ना हो जाए। एक घंटे की वन क्लासेस होती है,
ਇੱਕ ਘੰਟੇ ਦੀ
ਇੱਕ ਘੰਟੇ ਕਲਾਸ
एक घंटे की क्लासेस होती है।
ਇੱਕ ਕਲਾਸ ਹੋਏਗੀ ਜੀ।
ਕੰਪਿਊਟਰ ਦੀ।
ਹਾਂਜੀ, digital marketing,
ਹਾਂ, ਉਹ ਕਿਆ
ਠੀਕ
not computer. ਉਹ ਬੇਸਿਕ ਕੰਪਿਊਟਰ ਸੀ ਜਿਹੜਾ ਉਹ ਕਲਾਸ ਤੁਹਾਨੂੰ ਸਭ ਤੋਂ ਪਹਿਲੇ ਦਿਖਾਈ ਸੀ, ਜਿਹਨੇ ਬੇਸਿਕ ਸਿੱਖਣਾ ਹੈਗਾ।
ਜੀ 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 ਜੀ
ਇਹ digital marketing ਇੱਕ ਪ੍ਰੋਫੈਸ਼ਨਲ ਕੋਰਸ ਹੈ ਜਿਹਦੇ ਲਈ ਬੱਚੇ ਬਾਹਰ ਡੇਢ ਡੇਢ ਲੱਖ ਰੁਪਇਆ ਦੇ ਰਹੇ ਹੈਗੇ ਆ ਤੇ ਇੱਥੇ ਉਹਨਾਂ ਨੂੰ ਫ੍ਰੀ ਕਰਾਇਆ ਜਾਂਦਾ ਹੈਗਾ।
ਹੂੰ ਵਾਹ ਜੀ।
ਉਹ ਥੱਲੇ ਸ਼ਾਹ ਸਾਹਿਬ ਇਹੀ ਕਹਿੰਦੇ ਸੀ ਕਿ ਜੇ ਸਾਨੂੰ ਲੋੜ ਪਏਗੀ ਤੇ ਜੇ ਅਲਟਰਨੇਟਿਵ ਕਲਾਸ ਹੁੰਦੀਆਂ ਨੇ ਤੇ ਬੱਚੇ ਦੀ ਇੱਕ ਘੰਟੇ ਦੇ ਬਜਾਏ ਦੋ ਘੰਟੇ ਵੀ ਕਲਾਸ ਕਰਾ ਕੇ
ਜੀ
ਹਾਂਜੀ,
ਹਾਂਜੀ ਹਾਂਜੀ
ਉਹਨੂੰ ਜਿਹੜਾ ਨਾ ਉਹ ਕਰਾਇਆ ਜਾਏਗਾ ਬੱਚੇ ਨੂੰ।
ਤੁਹਾਡੇ ਉਧਰੋਂ ਜੇ ਇਕੱਠੇ ਬੱਚੇ ਆਣੇ ਆ ਚਾਲੀ ਬੱਚੇ, ਉਹਨਾਂ ਦੀ ਇੱਕੋ ਕਲਾਸ ਦੇ ਦਿੱਤੀ
ਹਾਂ ਹਾਂ ਹਾਂ
ਇਕੱਠੇ ਵਾਰਾ ਖਾਏਗਾ ਆਪਾਂ ਨੂੰ, ਇਕੱਠੇ ਇੱਕੋ ਹੀ ਬੱਸ ਵਿੱਚ ਇਹਨਾਂ ਨੂੰ ਵਾਰਾ
ਜਾਏਗੀ। ਹਾਂਜੀ ਹਾਂਜੀ
ਹਾਂਜੀ ਹਾਂਜੀ, ਚਲੋ
ਖਾ ਜਾਏਗਾ। ਬਹੁਤ
ਹਾਂਜੀ ਹਾਂਜੀ ਉਹ ਇੱਕ
ਉਹ ਉਹ
ਅੱਛਾ ਲੱਗੇਗਾ ਉਹ।
ਦਿਨ ਛੋੜ ਕੇ ਹਫਤੇ ਤਿੰਨ ਕਲਾਸਿਸ ਦੇ
ਸਾਰਾ ਤਿਆਰ ਹੋਏਗਾ।
ਹਾਂਜੀ ਹਾਂਜੀ ਉਹ ਟਾਈਮ ਦੇ ਦਿਆਂਗੇ ਉਹਨਾਂ ਨੂੰ।
ਸਕਦੇ ਹੈਗੇ ਆ। ਬਿਲਕੁਲ ਬਿਲਕੁਲ, ਉਹ ਟੀਚਰ ਉਸੇ ਟਾਈਮ ਆਏਗਾ ਔਰ ਸਭ ਨੂੰ ਕਲਾਸ ਦੇ ਕੇ ਵਾਪਸ ਤੁਸੀਂ ਜਾ
ਬਿਲਕੁਲ ਸਹੀ ਗੱਲ ਹੈ।
ਠੀਕ
ਠੀਕ ਹੈ, ਠੀਕ।
ਸਕਦੇ ਹੈਗੇ ਨਾ। ਜਿਹੜੇ ਬੱਚੇ ਅਗਰ ਤੁਹਾਡੇ ਤਿਲਕ ਵਿਹਾਰ ਤੋਂ ਜਾਂ ਚੰਦਰ ਵਿਹਾਰ ਤੋਂ ਆਉਣਾ ਚਾਹੁੰਦੇ ਹੈਗੇ ਆ, ਇਕੱਠੀ ਬੱਸ ਕਰਕੇ ਆਉਣਾ ਚਾਹੁੰਦੇ ਆ, ਉਸ ਬੱਸ ਦਾ ਵੀ ਕਿਰਾਇਆ ਜੋ ਹੋਏਗਾ ਉਹ ਗੁਰਦੁਆਰਾ ਸਾਹਿਬ ਵੱਲੋਂ ਪੇ ਕੀਤਾ ਜਾਏਗਾ।
ਜੀ ਜੀ।
ਉਸ ਤੋਂ ਇਲਾਵਾ ਅਗਰ ਬੱਸ ਰਾਹੀਂ ਨਹੀਂ ਔਰ ਬੱਚੇ ਇੰਡੀਵਿਜੂਅਲ ਆਉਣਾ ਚਾਹੁੰਦੇ ਆ, ਮੈਟਰੋ ਤੇ ਆਉਣਾ ਚਾਹੁੰਦੇ ਆ ਔਰ ਉਹਨਾਂ ਕੋਲ ਉਹਦਾ ਕਿਰਾਇਆ ਵੀ ਨਹੀਂ ਹੈ ਪੇ ਕਰਨ ਨੂੰ, ਤੇ ਉਹਨੂੰ ਵੀ ਮਹੀਨੇ ਦਾ ਕਿਰਾਇਆ ਅਸੀਂ ਬਸ ਗੁਰਦੁਆਰਾ ਸਾਹਿਬ ਵੱਲੋਂ ਦਿੱਤਾ ਜਾਏਗਾ।
ਜਿਹੜਾ ਭਾਈ ਸਾਹਿਬ ਜੀ ਨੇ ਹੁਣੇ ਬੇਨਤੀ ਕੀਤੀ ਹੈ ਨਾ ਬੱਸ ਬਾਰੇ ਤੇ ਬੱਚਿਆਂ ਦੇ ਕਿਰਾਏ ਬਾਰੇ, ਅਹ ਇਹਦੇ ਬਾਰੇ ਵੀ ਸਾਡੀ ਇੱਕ ਬੇਨਤੀ ਆ ਕਿ ਇਹਦਾ ਮੀਨ ਇਹ ਨਹੀਂ ਗਾ ਵੀ ਜੇ ਤੁਸੀਂ ਵਾਕਈ ਜੈਨੂਅਨ ਜਿਹੜੇ ਬੱਚੇ ਨੇ, ਜਿਹੜੇ ਇਹਨਾਂ ਦੀ ਇਹ ਸੇਵਾਵਾਂ ਹੈਗੀਆਂ ਉਹਨਾਂ ਲੋੜਵੰਦ ਬੱਚਿਆਂ ਦੇ ਲਈ ਜਿਨ੍ਹਾਂ ਦੇ ਵਾਕਈ ਉਹ ਨਹੀਂ ਦੇ ਸਕਦੇ, ਨਹੀਂ ਆ ਸਕਦੇ, ਬਟ ਅਸੀਂ ਇਹਨਾਂ ਦੀ ਇਸ ਗੱਲ ਨੂੰ ਸੁਣ ਕੇ ਕੋਈ ਬੱਚਾ ਇਹ ਕਹੇ ਅਸੀਂ ਸਭ ਕੁਝ ਹੋਣ ਦੇ ਬਾਵਜੂਦ ਕਹੀਏ ਜੀ ਨਹੀਂ ਸਾਨੂੰ ਵੀ ਲੋੜ ਆ, ਅਸੀਂ ਇਸ ਗੱਲ ਨੂੰ ਵੀ ਥੋੜਾ ਸੁਚੇਤ ਹੋਈਏ।
आओ जी भाई साहब, आओ आगे आओ। ये किस चीज़ की क्लास है सर?
ये यहाँ पे ज़्यादातर हमारी एडवांस की क्लासेस होती है, लाइक जैसे हम टैली अकाउंटिंग पढ़ाना हो Interior architecture, AutoCAD, three D S Max, graphic designing और वेब डिजाइनिंग जैसी बड़ी बड़ी क्लासेस इन्हीं कंप्यूटर्स पे होती हैं हमारी सारी क्लासेस।
ਮੀਨ ਇਹ ਸਾਰੇ ਪ੍ਰੋਫੈਸ਼ਨਲ ਕੋਰਸਿਸ ਆ।
सारे प्रोफेशनल कोर्सेज के लिए हम टारगेट करते हैं।
ਔਰ ਭਾਈ ਸਾਹਿਬ, ਇਸ ਕੋਰਸਿਸ ਦਾ ਤੁਸੀਂ ਮਾਰਕੀਟ 'ਚੋਂ ਪਤਾ ਕਰੋਗੇ, ਤੁਸੀਂ ਟੈਲੀ ਦੇ ਜਾਂ ਆਟੋਕੈਡ ਦੇ ਜਿਹੜੇ ਵੀ ਕੋਰਸਿਸ ਹੈਗੇ ਆ, ਉਹ ਕੋਈ ਵੀ ਹਲਕੇ ਰੇਟਸ ਤੇ ਨਹੀਂ ਹੈਗੇ ਹੈ, ਅਫੋਰਡੇਬਲ ਵੀ ਨਹੀਂ ਹੈ ਗਰੀਬ ਬੱਚਿਆਂ ਦੇ ਲਈ, ਤੇ ਉਹ ਸਾਰੇ ਕੋਰਸਿਸ ਇੱਥੇ ਫ੍ਰੀ ਕਰਾਏ ਜਾਂਦੇ ਹੈਗੇ।
ਆਪਣੇ ਇਸ ਸੈਕਸ਼ਨ ਦੇ ਵਿੱਚ ਕਿੰਨਾ ਸਟੂਡੈਂਟ ਹੈਗਾ ਇਸ ਵੇਲੇ?
इस क्लासेस में हम अट्ठाईस स्टूडेंट्स को हम बैठाते हैं वन आवर्स एक बैच फुल बैचेज में, और सारे बैचेस हमारे मैक्सिमम फुल है।
बैच
ਵੇਟਿੰਗ ਚੱਲ ਰਹੀ ਹੈ ਫਿਲਹਾਲ ਅਜੇ ਪਰ।
बच्चों, मैं आपसे मतलब ये तो नहीं कह रहा आप जितने स्टूडेंट्स बैठे हैं कोई इंस्पेक्शन करने नहीं आए, हम हम वैसे ही स्वभाविक सेवा करने की भावना से आए हैं। तो मैं वैसे ही पूछ रहा हूँ, आपका ओपिनियन भी पूछ रहा हूँ। आप लोग यहाँ आते हैं जो सेवा के भाव से ये सारा इन्होंने पैनल शाह सर ने या हरबंस सर ने जैसे बताया अभी, सो आपको यहाँ पर आ, कितने समय में और कैसा महसूस हो रहा है ये भी हम, क्योंकि ये आगे वीडियो हमने बच्चों को भेजनी है, उन बच्चों को मोटिवेट करें ताकि वो बेहतर तरीके से आ सकें यहाँ पर। कोई भी बच्चा प्लीज दो शब्द कहना चाहेगा।
हाँ, मुझे आते हुए यहाँ पे भी टू मंथ्स हो रखे हैं और यहाँ पे जो क्लासेस है वो बहुत अच्छे से पढ़ाया भी जाता है, समझ में भी आता है। टीचर्स भी बहुत अच्छे हैं, फ्रेंडली है, इजीली एक्सप्लेन भी करते हैं।
आप कौन सा कोर्स कर रहे हैं?
मैं यहाँ पे टैली का और बेसिक कंप्यूटर बेसिक।
यहाँ पे बहुत अच्छे तरीके से पढ़ाया जाता है। इवन यहाँ के टीचर्स बहुत अच्छे हैं और इजीली एक्सप्लेन करते हैं। अगर कोई भी बच्चों को डाउट होता है, ऐसे नहीं करते कि लाइक कि नहीं बताया, सारी चीज़ें अच्छे से एक्सप्लेन करते हैं। इवन कोई बच्चा नहीं आता है, कोई बच्चा छुट्टी कर लेता है, तो उसे दूसरे दिन भी एक्सप्लेन कर देते हैं कि उसका कुछ भी रह जाता है तो। ओवरऑल I mean ये सेंटर वेरी बेस्ट है।
ਅਸੀਂ ਵੀ ਅਸੀਂ ਵੀ ਚਾਹੁੰਦੇ ਹਾਂ ਕਿ ਜਿਹੜੇ ਬੱਚੇ ਨੇ ਨਾ ਉਹ ਕਿਸੇ ਰਾਹ ਪੈ ਜਾਣ, ਉਹਨਾਂ ਨੂੰ ਲਾਈਫ, ਉਹਨਾਂ ਦਾ ਲਾਈਫ ਸਟਾਈਲ ਜਿਹੜਾ ਉਹ ਸਿੱਖੀ ਵਾਲਾ ਆ ਜਾਏ ਆਪਣਾ।
ਰਾਈਟ, ਸਾਨੂੰ ਬਸ ਹਾਂਜੀ।
ਤੇ
ਹੈਂ, ਅੱਛਾ, ਇਹ ਬਲੱਡ ਚੈੱਕਅਪ ਵਗੈਰਾ ਜੀ ਸਾਡੇ ਇੱਥੇ।
ਇਹ ਸਾਰਾ ਮੈਡੀਕਲ ਯੂਨਿਟ ਹੈਗਾ।
ਹਾਂਜੀ, ਇਹ ਮੈਡੀਕਲ ਯੂਨਿਟ ਹੈ ਜੀ। ਉਹ ਕੰਪਿਊਟਰ ਸੈਕਸ਼ਨ ਸੀ, ਇਹ ਮੈਡੀਕਲ ਹੈ। ਇਹ ਰੂਮਸ ਹੈਗੇ ਆ।
ਹਾਂ ਜੀ ਜੀ,
ਇਹ ਦੇਖੋ ਜੀ ਸਾਰੀ ਜੋ ਸਾਹਿਬਜ਼ਾਦਿਆਂ ਦੀ ਸਾਰੀ।
ਮਤਲਬ ਨਾਲ ਦੇ ਨਾਲ ਜਿਹੜਾ ਆਪਣਾ ਸਿੱਖੀ ਦਾ ਵੀ ਪ੍ਰਚਾਰ ਹੋ ਹੀ ਰਿਹਾ ਜੀ।
ਗੁੱਡ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹੂੰ ਹੂੰ
ਇਹ ਫਿਜ਼ੀਓਥੈਰੇਪੀ ਸੈਂਟਰ ਹੈ ਜੀ ਸਾਡਾ।
ਹਾਂਜੀ ਹਾਂਜੀ।
ਇਹ ਇੱਥੇ ਤਿੰਨ ਡਾਕਟਰਸ ਹੈਗੇ ਆ, ਸਭ ਆਪਣੀ ਆਪਣੀ ਡਿਊਟੀਆਂ ਕਰ ਰਹੇ ਹੈਗੇ ਆ।
ਬਹੁਤ ਉਪਰਾਲਾ ਬਹੁਤ ਵੱਡਾ ਹੁੰਦਾ।
ਨਹੀਂ, ਮੈਂ ਪਹਿਲਾਂ ਦਰਸ਼ਨ ਕੀਤੇ ਇੱਥੋਂ, ਆਇਆ ਸੀ ਮੈਂ ਪਹਿਲਾਂ।
ਵਾਹ, ਡਾਇਲਿਸਿਸ ਵਾਸਤੇ ਮਸ਼ੀਨਾਂ ਆਈਆਂ ਨੇ।
ਅੱਛਾ ਅੱਛਾ, ਓਕੇ। ਹਾਂ, ਇਹ ਪਿੱਛੇ ਇਹ ਵਾਲਾ ਇਹ ਸਾਰਾ ਡਾਇਲਿਸਿਸ ਦਾ।
ਇਹ ਡਾਇਲਿਸਿਸ ਦਾ ਸੈਟਅਪ ਨਾਲ
ਉਹ ਹੈ, ਇਹ ਹੋਲ ਹੈਗਾ ਨਾ, ਇਹ ਮਸ਼ੀਨਾਂ ਆਈਆਂ,
ਇਹਦੇ ਬਲੂ ਬਲੂ
ਹੂੰ ਹੂੰ ਹੂੰ
ਇਹ ਆਈਆਂ ਤੇ ਇੱਧਰ ਮਸ਼ੀਨ ਹੈ, ਇਹ ਹੋਲ ਹੈਗਾ ਪੂਰਾ
ਇਹ।
ਹਾਂਜੀ ਹਾਂਜੀ।
ਇੱਥੇ
ਆਓ ਆਓ, ਅੱਗੇ ਆਓ, ਆਓ ਵੀਰ ਜੀ, ਤੁਸੀਂ ਇੱਧਰ ਆਓ।
ਮਤਲਬ ਸਾਰੀਆਂ, ਮਤਲਬ ਹਰ ਹਰ
ਫੈਸਿਲਿਟੀ
ਇਹ ਸਾਡਾ ਚਸ਼ਮਾ ਡਿਪਾਰਟਮੈਂਟ ਹੈਗਾ।
ਫੈਸਿਲਿਟੀ ਹੈਗੀ ਇੱਥੇ। ਜਿਹੜਾ ਗੁਰੂ ਸਾਹਿਬ ਨੇ ਸਾਨੂੰ ਜਿਹੜਾ ਸਿੱਖੀ ਦਾ ਮਾਰਗ ਸਮਝਾਇਆ ਸੀ ਨਾ ਵੀ ਕਿੱਦਾਂ ਨਾਮ ਵੀ ਕਿੱਦਾਂ ਜਪਣਾ, ਸੇਵਾ ਵੀ ਕਿੱਦਾਂ, ਵਿੱਚ ਦੁਨੀਆ ਸੇਵ ਕਮਾਈਏ ਵਾਲਾ ਜਿਹੜਾ ਕਨਸੈਪਟ ਹੈਗਾ, ਉਹ ਇੱਥੇ ਆ ਕੇ ਸਮਝ ਆਉਂਦਾ ਸਾਨੂੰ ਕਿ ਗੁਰੂ ਘਰ ਦੀ ਗੋਲਕਾਂ ਦੀ ਮਾਇਆ ਜਾਂ ਸੰਗਤ ਦੀ ਮਾਇਆ ਦਾ ਸਦਉਪਯੋਗ ਜਿਹੜਾ ਉਹ ਕਿਵੇਂ ਹੋਏਗਾ। ਅੱਜ ਗੋਲਕਾਂ ਦੇ ਪਿੱਛੇ ਝਗੜੇ ਨੇ ਜਿਹੜੇ ਸਮਾਜ ਵਿੱਚ ਆਪਾਂ ਵੇਖਦੇ ਹਾਂ, ਬਟ ਇੱਥੇ ਆ ਕੇ ਇੱਕ ਰੂਹਾਨੀਅਤ ਦੀ ਜਿਹੜੀ ਹੈ ਨਾ, ਉਹ ਇੱਕ ਖੁਸ਼ੀ ਮਿਲਦੀ ਹੈ ਕਿ ਹਾਂ, ਵਾਕਈ ਮਾਇਆ ਪੈਸਾ ਹਰ ਥਾਂ ਤੇ ਜਿਹੜਾ ਉਹਦੀ ਵਰਤੋਂ ਸਹੀ ਢੰਗ ਨਾਲ ਕੀਤੀ ਜਾ ਰਹੀ ਹੈ।
ਇਹਦੀ ਯਾਰ ਬਹੁਤ ਬਹੁਤ ਬਹੁਤ
ਗੁਰੂ ਸਾਹਿਬ ਸੁਮਤ ਬਖਸ਼ਣ।
ਦੋਸਤੋ, ਅਲਟਰਾਸਾਊਂਡ।
ਇਹ ਅਲਟਰਾਸਾਊਂਡ ਹੁੰਦਾ ਜੀ, ਅਲਟਰਾਸਾਊਂਡ ਡਾਕਟਰ ਸਾਹਿਬ ਹੈਗੇ ਆ ਤੇ ਅਲਟਰਾਸਾਊਂਡ ਦਾ ਪੂਰਾ
ਹਾਂਜੀ, ਇਹਦੇ ਵਿੱਚ ਪੇਸ਼ੈਂਟਸ ਦੀ ਜਿਹੜੀ ਹੈ ਆਵਾਜਾਈ ਹੈਗੀ ਕਾਫੀ।
ਦੇਖ ਆਉਂਦੇ ਆ ਬਾਹਰ ਰਿਸੈਪਸ਼ਨ ਤੇ ਵੀਰ ਜੀ, ਚੱਲਦਾ ਹੁਣੇ ਤੁਹਾਨੂੰ ਰਿਸੈਪਸ਼ਨ ਤੇ ਦੱਸੇਗੀ ਕਿੰਨੇ ਪੇਸ਼ੈਂਟ ਹੈ।
ਹਾਂਜੀ ਹਾਂਜੀ
ਇਹ ਸਾਡਾ ਐਕਸਰੇ ਡਿਪਾਰਟਮੈਂਟ ਹੈ ਜੀ।
ਹਾਂਜੀ। ਉਹ
ਇਹ ਦੇਖੋ ਜੀ, ਡਿਜੀਟਲ ਐਕਸਰੇ ਮਸ਼ੀਨਸ ਪੂਰੀ ਲੱਗੀ ਹੋਈਆਂ।
ਅੱਛਾ ਜੀ।
ਇਹ ਦੇਖੋ, ਕੋਈ ਉਹ ਪੁਰਾਣਾ ਵਾਲਾ ਹਿਸਾਬ ਕਿਤਾਬ ਨਹੀਂ ਹੈਗਾ, ਪੂਰੀ ਮਸ਼ੀਨ ਪ੍ਰਿੰਟ ਆਊਟ ਵਾਲੀ ਹੈਗੀ ਹੈ, ਨਾਲ ਦੇ ਨਾਲ ਐਕਸਰੇ ਡਿਜੀਟਲ ਨਿਕਲੇਗਾ, ਐਕਿਊਰੇਟ ਰਿਪੋਰਟ ਆਏਗੀ ਉਹਦੇ ਵਿੱਚ, ਕੋਈ ਹਲਕੀ ਮਸ਼ੀਨ ਨਹੀਂ ਮਿਲ ਹੈਗੀ ਹੈ।
ਹਾਂ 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 ਜੀ ਜੀ। ਹੂੰ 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 ਹੂੰ
ਇਹ ਡੈਂਟਲ ਡਿਪਾਰਟਮੈਂਟ ਹੈ ਜੀ ਸਾਰਾ। ਦੋ ਪੇਸ਼ੈਂਟ
ਅੱਛਾ ਜੀ।
ਦੋ ਪੇਸ਼ੈਂਟ ਇੱਕ ਟਾਈਮ ਤੇ, ਪੂਰਾ ਫੁੱਲੀ ਏਸੀ ਹੈਗਾ, ਠੀਕ ਹੈ ਜੀ।
ਹੂੰ ਹੂੰ
ਹਾਈਲੀ ਐਜੂਕੇਟਡ ਡਾਕਟਰ ਮਿਲਣਗੇ ਇੱਥੇ, ਕੋਈ ਕੰਪਰੋਮਾਈਜ਼ ਨਹੀਂ ਹੈਗਾ ਕੁਆਲਿਟੀ ਦੇ ਨਾਲ, ਜਿਹੜੀ ਚੀਜ਼ ਮੰਗਦੇ ਆ ਉਹ ਚੀਜ਼ ਅਰੇਂਜ ਹੁੰਦੀ ਹੈ ਸਾਰੀਆਂ।
ਮਤਲਬ ਮੱਥਾ ਵੀ ਟੇਕੋ ਆ ਕੇ ਤੇ ਜੋ ਵੀ ਤੁਹਾਡਾ ਦੁੱਖ ਦਰਦ ਹੈਗਾ, ਉਹ ਇੱਥੇ ਆ ਕੇ ਇੱਕ ਵਾਰੀ ਸੁਣਾ ਦਿਓ ਬਸ ਆਪਣਾ ਆ ਕੇ ਹੈ।
ਉਹ ਬਸ ਉਹ ਸ਼੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਵਾਹਿਗੁਰੂ ਜੀ।
ਚਲੋ, ਵਾਹਿਗੁਰੂ।
ਇੱਧਰ ਵੀਰ ਜੀ, ਹਾਂਜੀ, ਇਹ ਸਾਡੇ ਕੀਰਤੀ ਜੀ ਹੈਗੇ ਰਿਸੈਪਸ਼ਨਿਸਟ।
हमने हमने सहज सुभाए इनसे पूछा कि पंजाबी बोलता?
ਹਾਂਜੀ ਹਾਂਜੀ,
अच्छा
नहीं, मुझे समझ नहीं
ਪੰਜਾਬੀ ਬੋਲ, ਥੋੜੀ ਬਹੁਤ ਬੋਲ ਲੈਣਾ, ਕੋਈ ਨਹੀਂ।
अच्छा, कोई नहीं, कोई बात नहीं। हमने सहज सुबह इनसे पूछा वैसे कि बहुत बहुत अच्छे लेवल पे इनका जो मेडिकल सेक्शन है, यहाँ वर्क हो रहा है, तो भाई कितने पेशेंट्स जो हैं यहाँ पर एक दिन में तकरीबन कवर होते हैं यहाँ पर
एवरेज मतलब एटी एटी नाइन्टी है।
डेली के?
ਅੱਸੀ ਤੋਂ ਨੱਬੇ ਪੇਸ਼ੈਂਟ ਰੋਜ਼ ਦੇ ਅਸੀਂ ਇੱਥੋਂ ਦੇ ਦੇਖਦੇ ਹੈਗੇ ਹਾਂ ਜੀ।
हम्म, बहुत बड़ी सेवा सर।
Thank you ਜੀ, thank you.
Thank you, ਸਤਿ ਸ਼੍ਰੀ ਅਕਾਲ।
ਆ ਪਲੀਜ਼ ਪਲੀਜ਼, ਪੰਜਾਹ ਰੁਪਏ ਦੀ ਪਰਚੀ ਹੈਗੀ ਹੈ, ਪੰਜਾਹ ਰੁਪਏ ਦੀ।
हाँ जी हाँ जी हाँ जी, ठीक ठीक ठीक। हर कोई भी कुछ भी कराना हो फिफ्टी
ਨਹੀਂ, ਸਟਾਰਟਿੰਗ ਜਿਵੇਂ ਪਰਚੀ ਹੈ ਚੈਕਿੰਗ ਦੀ ਉਹ ਪੰਜਾਹ ਰੁਪਏ ਹੈ। ਹੁਣ ਜਿਵੇਂ ਡਾਕਟਰਸ ਨੇ ਡੈਂਟਲ ਵਾਲਿਆਂ ਨੇ ਕੁਝ ਲਗਾਉਣਾ ਹੈ, ਕੋਈ ਸਪੈਸ਼ਲ ਚੀਜ਼ ਲਗਾਉਣੀ ਹੈ ਜਾਂ ਫਿਜ਼ੀਓਥੈਰੇਪੀ ਦਾ ਕੁਝ ਅਲੱਗ ਚੀਜ਼ ਹੈਗੀ ਆ।
ਉਹ ਵੱਖਰਾ। ਹੂੰ ਹੂੰ ਆ ਸਾਡੀ ਸਾਰੀ ਸੇਵਾ ਦੇ ਵਿੱਚ ਨਾ ਵੀਰ ਪਰਮਜੀਤ ਸਿੰਘ, ਇਹਨੇ ਸੇਵਾ ਨਿਭਾਈ ਹੈ ਵੀਡੀਓ ਬਣਾਉਣ ਦੀ, ਸੋ ਇਹਦਾ ਵੀ ਬਹੁਤ ਬਹੁਤ ਧੰਨਵਾਦ।